ਸਾਡਾ ਕੰਮ ਜਿੰਨਾ ਵੀ ਵਰਕ, ਚਾਹੇ ਉਹ ਬੱਸਾਂ ਦਾ, ਚਾਹੇ ਉਹ ਕੋਈ ਬਿਲਡਿੰਗ ਦਾ, ਚਾਹੇ ਬੱਚੇ ਦੀ ਸਿਕਿਉਰਿਟੀ ਹੈ, ਉਹ ਸਾਰੇ ਸਾਡੀ ਜ਼ਿੰਮੇਵਾਰੀ। ਮੇਰੇ ਅੰਡਰ ਦੋ ਸਿਕਿਉਰਿਟੀ ਗਾਰਡ ਹੈ, ਜਿਹੜੇ ਗੇਟ ਤੇ ਕੋਈ ਵੀ ਐਂਟਰੀ, ਮਤਲਬ ਬੱਚਾ ਬਾਹਰ ਜਾਂਦਾ ਜਾਂ ਬੱਚੇ ਨੂੰ ਮਿਲਣ ਕੋਈ ਆਉਂਦਾ, ਤੇ ਬਿਨਾਂ ਸਬੂਤ ਤੋਂ ਅਸੀਂ ਨਾ ਕਿਸੇ ਨੂੰ ਬਾਹਰ ਜਾਣ ਦਿੰਦੇ ਹਾਂ, ਨਾ ਅੰਦਰ ਆਉਣ ਦਿੰਦੇ ਹਾਂ।
ਪੰਜਾਬ ਸਰਕਾਰ ਵੱਲੋਂ ਸਕੂਲਾਂ ਵਿੱਚ ਵਿਸ਼ੇਸ਼ ਤੌਰ 'ਤੇ ਜਿਹੜੇ ਕੈਂਪਸ ਮੈਨੇਜਰ ਨਿਯੁਕਤ ਕੀਤੇ ਗਏ ਹਨ, ਉਹਨਾਂ ਦਾ ਸਕੂਲ ਦੇ ਪ੍ਰਬੰਧਨ ਦੇ ਵਿੱਚ ਬਹੁਤ ਹੀ ਸਹਿਯੋਗ ਹੈ। ਕੈਂਪਸ ਦੀ ਮੈਨੇਜਮੈਂਟ ਬਹੁਤ ਵਧੀਆ ਹੁੰਦੀ ਹੈ। ਜਿੱਥੇ ਵੀ ਕੋਈ ਇਨਫਰਾਸਟਰਕਚਰ ਦਾ ਕੰਮ ਚੱਲ ਰਿਹਾ ਹੁੰਦਾ ਹੈ, ਕੋਈ ਬਿਲਡਿੰਗ ਦੀ ਨਵੀਂ ਉਸਾਰੀ ਚੱਲ ਰਹੀ ਹੁੰਦੀ ਹੈ ਜਾਂ ਰਿਪੇਅਰ ਦਾ ਕੰਮ ਚੱਲ ਰਿਹਾ ਹੁੰਦਾ ਹੈ, ਤਾਂ ਕੈਂਪਸ ਮੈਨੇਜਰ ਦੀ ਦੇਖ ਰੇਖ ਦੇ ਵਿੱਚ ਉਹ ਕੰਮ ਬਹੁਤ ਵਧੀਆ ਨੇਪਰੇ ਚੜ੍ਹਦੇ ਹਨ। ਇਸ ਦੇ ਨਾਲ ਹੀ ਸਾਡੇ ਸਕੂਲ ਮੁਖੀਆਂ ਅਤੇ ਸਾਡੇ ਅਧਿਆਪਕ ਸਾਹਿਬਾਨਾਂ ਦਾ ਭਾਰ ਬਹੁਤ ਜ਼ਿਆਦਾ ਘਟਿਆ।
ਸਕੂਲਾਂ ਦੇ ਵਿੱਚ ਅਸੀਂ ਕੈਂਪਸ ਮੈਨੇਜਰ ਲਾਏ ਨੇ। ਹੈਡਮਾਸਟਰ ਦਾ ਧਿਆਨ ਪਾਣੀ ਦੀਆਂ ਟੂਟੀਆਂ ਵੱਲ ਨਹੀਂ ਹੋਣਾ ਚਾਹੀਦਾ ਵੀ ਟੂਟੀ ਨਹੀਂ ਚੱਲਦੀ, ਪੱਖਾ ਖਰਾਬ ਹੋ ਗਿਆ, ਫਿਊਜ਼ ਮੱਚ ਗਿਆ, ਬੱਲਬ ਫਿਊਜ਼ ਹੋ ਗਿਆ। ਉਹਦਾ ਧਿਆਨ ਸਿਰਫ ਸੁਪਰਵਿਜ਼ਨ ਪੜ੍ਹਾਈ ਦੀ, ਬਾਕੀ ਕੰਮ ਸਾਰਾ ਕੈਂਪਸ ਮੈਨੇਜਰ ਦਾ ਕੰਮ ਹੈ, ਉਹ ਆਪਣਾ ਦੇਖਦੇ ਰਹਿਣ।
ਮਜ਼ਦੂਰ ਦੀ ਧੀ ਨੇ ਚਮਕਾਇਆ ਨਾਮ, ਪਾਸ ਕੀਤੀ NEET ਦੀ ਪ੍ਰੀਖਿਆ, ਡਾਕਟਰ ਬਣੇਗੀ ਆਂਗਨਵਾੜੀ ਵਰਕਰ ਦੀ ਧੀ। ਸੁਪਨੇ ਹਰ ਕੋਈ ਦੇਖਦਾ ਹੈ, ਪਰ ਪੂਰੇ ਉਸ ਦੇ ਹੁੰਦੇ ਨੇ ਜੋ ਇਹਨਾਂ ਨੂੰ ਪੂਰੇ ਕਰਨ ਲਈ ਦਿਨ ਰਾਤ ਮਿਹਨਤ ਕਰਦਾ ਹੈ। ਮਿਹਨਤ ਦੇ ਨਾਲ ਵੱਡੇ ਤੋਂ ਵੱਡਾ ਪਹਾੜ ਤੋੜਿਆ ਜਾ ਸਕਦਾ ਹੈ। ਮਿਹਨਤ ਸਦਕਾ ਆਸਮਾਨ ਦੀਆਂ ਬੁਲੰਦੀਆਂ ਨੂੰ ਛੋਹਿਆ ਜਾ ਸਕਦਾ ਹੈ। ਕਹਿੰਦੇ ਨੇ ਜੇ ਕਿਸਮਤ ਤੇ ਭਰੋਸਾ ਕਰੋ ਤਾਂ ਉਹੀ ਮਿਲਦਾ ਹੈ ਜੋ ਕਿਸਮਤ ਦੇ ਵਿੱਚ ਲਿਖਿਆ ਹੋਵੇ, ਪਰ ਜੇ ਮਿਹਨਤ ਤੇ ਭਰੋਸਾ ਕਰੋ ਤਾਂ ਉਹ ਵੀ ਮਿਲ ਜਾਂਦਾ ਹੈ ਜੋ ਕਿਸਮਤ ਵਿੱਚ ਨਾ ਵੀ ਲਿਖਿਆ ਹੋਵੇ। ਸੋ ਅੱਜ ਇੱਕ ਐਸੀ ਧੀ ਦੀ ਗੱਲ ਕਰਾਂਗੇ ਜਿਸ ਨੇ ਆਪਣੀ ਮਿਹਨਤ ਸਦਕਾ ਇਹਨਾਂ ਸਾਰੀਆਂ ਗੱਲਾਂ ਨੂੰ ਸੱਚ ਕਰ ਦਿਖਾਇਆ। ਹੁਸ਼ਿਆਰਪੁਰ ਦਸੂਹਾ ਦੇ ਪਿੰਡ ਕਰੋੜਾ ਦੀ ਰਹਿਣ ਵਾਲੀ ਭਾਰਤੀ ਨੇ NEET ਦੀ ਪ੍ਰੀਖਿਆ ਪਾਸ ਕਰਕੇ ਆਪਣੇ ਗਰੀਬ ਮਾਪਿਆਂ ਦੇ ਦੇਖੇ ਸਾਰੇ ਸੁਪਨੇ ਸੱਚ ਕਰ ਦਿਖਾਏ। ਭਾਰਤੀ ਦਾ ਜਨਮ ਬੇਹੱਦ ਗਰੀਬ ਪਰਿਵਾਰ ਦੇ ਵਿੱਚ ਹੋਇਆ। ਉਸ ਦੇ ਪਿਤਾ ਮਜ਼ਦੂਰ ਅਤੇ ਮਾਤਾ ਆਂਗਨਵਾੜੀ ਵਰਕਰ ਹੈ। ਪਰ ਹਰ ਮਾਪਿਆਂ ਦੇ ਵਾਂਗ ਉਸ ਦੇ ਮਾਤਾ-ਪਿਤਾ ਦਾ ਸੁਪਨਾ ਸੀ ਕਿ ਉਹਨਾਂ ਦੀ ਧੀ ਪੜ੍ਹ ਲਿਖ ਕੇ ਉਹਨਾਂ ਦਾ ਨਾਮ ਰੌਸ਼ਨ ਕਰੇ। ਘਰ ਵਿੱਚ ਗਰੀਬੀ ਹੋਣ ਦੇ ਬਾਵਜੂਦ ਉਹਨਾਂ ਨੇ ਆਪਣੀ ਧੀ ਨੂੰ ਡਾਕਟਰ ਬਣਾਉਣ ਦਾ ਸੁਪਨਾ ਦੇਖਿਆ। ਫਿਰ ਕੀ ਸੀ, ਭਾਰਤੀ ਦੀ ਮਿਹਨਤ ਨੇ ਉਹਨਾਂ ਦੇ ਸੁਪਨਿਆਂ ਨੂੰ ਖੰਭ ਲਗਾ ਦਿੱਤੇ। ਮਾਤਾ-ਪਿਤਾ ਦਾ ਸੁਪਨਾ ਪੂਰਾ ਕਰਨ ਲਈ ਭਾਰਤੀ ਨੇ ਦਿਨ ਰਾਤ ਮਿਹਨਤ ਕੀਤੀ ਅਤੇ NEET ਦੀ ਪ੍ਰੀਖਿਆ ਪਾਸ ਕਰ ਲਈ। ਹੁਣ ਭਾਰਤੀ ਐਮ ਬੀ ਬੀ ਐਸ ਦੀ ਪੜ੍ਹਾਈ ਕਰੇਗੀ ਅਤੇ ਡਾਕਟਰ ਬਣਨ ਦਾ ਸੁਪਨਾ ਪੂਰਾ ਕਰੇਗੀ।
ਦੱਸ ਦਈਏ ਕਿ ਭਾਰਤੀ ਦਾ ਇਹ ਸਫ਼ਰ ਬਿਲਕੁਲ ਵੀ ਆਸਾਨ ਨਹੀਂ ਸੀ। ਭਾਰਤੀ ਨੇ ਬਾਰ੍ਹਵੀਂ ਤੱਕ ਦੀ ਪੜ੍ਹਾਈ ਸਰਕਾਰੀ ਸਕੂਲ ਘਗਵਾਲ ਤੋਂ ਕੀਤੀ। ਘਰ ਦੇ ਹਾਲਾਤ ਠੀਕ ਨਹੀਂ ਸੀ, ਪਰ ਉਸਦੇ ਮਾਪਿਆਂ ਨੇ ਹਮੇਸ਼ਾ ਉਸ ਨੂੰ ਵੱਡੇ ਸੁਪਨੇ ਦੇਖਣ ਅਤੇ ਉਹਨਾਂ ਨੂੰ ਪੂਰੇ ਕਰਨ ਲਈ ਪ੍ਰੇਰਿਆ ਅਤੇ ਭਾਰਤੀ ਨੇ ਵੀ ਉਹਨਾਂ ਨੂੰ ਨਿਰਾਸ਼ ਨਹੀਂ ਕੀਤਾ। NEET ਦੀ ਪ੍ਰੀਖਿਆ ਪਾਸ ਕਰਨ ਤੋਂ ਬਾਅਦ ਭਾਰਤੀ ਐਮ ਬੀ ਬੀ ਐਸ ਦੀ ਪੜ੍ਹਾਈ ਫਰੀਦਕੋਟ ਮੈਡੀਕਲ ਕਾਲਜ ਤੋਂ ਕਰਨ ਜਾ ਰਹੀ ਹੈ।
ਸਰ, ਮਿਹਨਤ ਤਾਂ ਕਾਫੀ ਜ਼ਿਆਦਾ ਹੁੰਦੀ ਹੈ। ਆਪਣਾ ਜਿਹੜਾ ਆ ਹਾਰਡ ਵਰਕ, ਹੁਣ ਇਹ ਹੈ ਕਿ ਬੱਚਾ ਜਿਹੜਾ ਹੈ ਆਪਣਾ ਫੁੱਲ ਡੈਡੀਕੇਸ਼ਨ ਦੇਵੇ ਔਰ ਫੁੱਲ ਡੈਡੀਕੇਸ਼ਨ ਦੇ ਵਿੱਚ ਇਹ ਹੈ ਕਿ ਆਪਣਾ ਜਿੰਨਾ ਵੀ ਹੋ ਸਕਦਾ ਹੈ ਟਾਈਮ ਪੂਰਾ ਸ਼ੁਰੂ ਤੋਂ ਲੈ ਕੇ, ਮਤਲਬ ਦਿਨ ਦੀ ਸ਼ੁਰੂਆਤ ਹੀ ਅਸੀਂ ਆਪਣੇ ਉਹ ਏਮ ਦੇ ਨਾਲ ਕਰੀਏ।
ਲੇਬਰ ਦਾ ਕੰਮ ਕਰਦਾ ਸਰ।
ਬੱਚੇ ਦੀ ਇਸ ਕਾਮਯਾਬੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਬੇਟੀ ਨੇ ਬੜਾ ਮਾਣ ਹੈ, NEET ਕਲੀਅਰ ਕਰਕੇ ਜੀਐਮਸੀ ਪ੍ਰਾਪਤ ਕੀਤਾ ਹੈ। ਮੈਂ ਪੂਰੇ ਸਕੂਲ ਸਟਾਫ ਦਾ ਬੜਾ ਦਿਲ ਨਾਲ ਧੰਨਵਾਦ ਕਰਨਾ ਚਾਹੁੰਦਾ ਸਰ। ਬਹੁਤ ਹੀ ਵਧੀਆ ਕੀਤਾ, ਸਾਨੂੰ ਮਾਣ ਹੈ ਆਪਣੀ ਬੇਟੀ ਤੇ।
ਮੈਂ ਨੀਲਮ ਕੁਮਾਰੀ, ਆਂਗਣਵਾੜੀ ਹੈਲਪਰ ਹਾਂ ਸਰ। ਮੈਂ ਮੈਨੂੰ ਆਪਣੀ ਬੇਟੀ 'ਤੇ ਬਹੁਤ ਗਰਵ ਹੈ ਜੋ ਇਸਨੇ ਇੱਥੋਂ ਤੱਕ ਸਾਨੂੰ ਪਹੁੰਚਾਇਆ ਅਤੇ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਸਰ।
ਭਾਰਤੀ ਦੀ ਇਸ ਉਪਲਬਧੀ ਤੇ ਉਸਦੇ ਮਾਪਿਆਂ ਨੂੰ ਹੀ ਨਹੀਂ, ਸਗੋਂ ਪੂਰੇ ਸਕੂਲ ਨੂੰ ਵੀ ਮਾਣ ਹੈ, ਜਿਸ ਦੇ ਚੱਲਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਘਗਵਾਲ ਦੇ ਸਮੂਹ ਸਟਾਫ ਦੇ ਵੱਲੋਂ ਭਾਰਤੀ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਵਿਜੇ ਕੁਮਾਰ ਨੇ ਦੱਸਿਆ ਕਿ ਭਾਰਤੀ ਸ਼ੁਰੂ ਤੋਂ ਹੀ ਪੜ੍ਹਾਈ ਦੇ ਵਿੱਚ ਕਾਫੀ ਹੁਸ਼ਿਆਰ ਸੀ। ਇਸ ਤੋਂ ਪਹਿਲਾਂ ਵੀ ਉਹ ਕਈ ਵਾਰ ਮੈਰਿਟ ਤੇ ਆ ਚੁੱਕੀ ਹੈ।
ਪੂਰੇ ਸਟਾਫ ਦੇ ਲਈ, ਪ੍ਰਿੰਸੀਪਲ ਸਾਹਿਬ ਲਈ, ਸਾਡੇ ਐਸਐਮਸੀ ਦੇ ਮੈਂਬਰ ਵੀ ਇੱਥੇ ਹਾਜ਼ਰ ਸੀ, ਸਾਰਿਆਂ ਲਈ, ਪਿੰਡ ਦੇ ਲਈ ਵੀ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਸਕੂਲ ਦਾ ਜਿਹੜਾ ਬੱਚਾ ਆ, ਉਹਨੇ NEET ਦਾ ਟੈਸਟ ਕਲੀਅਰ ਕੀਤਾ। ਇਹ ਦੂਜਾ ਬੱਚਾ ਸਾਡੇ ਸਕੂਲ ਦਾ ਜੀ। ਪਹਿਲੇ ਮੈਡਮ ਲਤਾ ਜੀ ਦਾ ਬੇਟਾ ਜਿਹੜਾ ਅੰਸ਼ੁਲ, ਉਹਨੇ NEET ਦਾ ਟੈਸਟ ਕਲੀਅਰ ਕਰਕੇ ਉਹ ਆਲ ਇੰਡੀਆ ਜਿਹੜਾ ਰੈਂਕ ਉਹਦਾ ਆਇਆ, ਉਹ ਏਮਸ ਦੇ ਵਿੱਚ ਜਿਹੜਾ ਆ ਉਹ ਇਸ ਲਈ ਆਪਣੀ ਡਾਕਟਰੀ ਦੀ ਪੜ੍ਹਾਈ ਜਿਹੜਾ ਕਰ ਰਿਹਾ। ਤੇ ਦੂਜੇ ਨੰਬਰ ਸਾਡੀ ਇਹ ਬੱਚੀ ਹੋ ਗਈ ਭਾਰਤੀ, ਇਹ ਵੀ ਜਿਹੜੀ ਹੈ ਇਹਨੂੰ ਸੀਟ ਮਿਲੀ ਆ, ਬੜੀ ਮਾਣ ਵਾਲੀ ਗੱਲ ਹੈ। ਤੇ ਮੈਂ ਇੱਕ ਆਮ ਜਨਤਾ ਨੂੰ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਜਿਹੜੇ ਦੇਖੋ ਸਰਕਾਰੀ ਸਕੂਲ ਦੇ ਵਿੱਚ ਸ- ਸਰਕਾਰ ਵੱਲੋਂ ਅ, ਸਾਰੇ ਜਿਹੜੇ ਲੈਕਚਰਾਰਾਂ ਦੀਆਂ ਪੋਸਟਾਂ ਜਿਹੜੀਆਂ ਫਿਲ ਕਰਤੀਆਂ ਗਈਆਂ, ਲਗਭਗ ਸਾਰੀਆਂ ਟੀਚਰ ਪੂਰੇ ਆ ਸਾਡੇ ਔਰ ਸਾਰੀਆਂ ਹਰ ਤਰ੍ਹਾਂ ਦੀਆਂ ਫੈਸਿਲਿਟੀਆਂ ਜਿਹੜੀਆਂ ਸਰਕਾਰ ਪ੍ਰੋਵਾਈਡ ਕਰਵਾ ਰਹੀ ਹੈ। ਤੇ ਮੈਂ ਇਹੀ ਸਮਾਜ ਅੱਗੇ ਬੇਨਤੀ ਕਰਾਂਗਾ ਕਿ ਆਪਣੇ ਜਿਹੜੇ ਬੱਚੇ ਆ ਉਹ ਸਰਕਾਰੀ ਸਕੂਲਾਂ 'ਚ ਦਾਖਲ ਕਰਵਾਓ। ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਜ਼ਿਆਦਾ ਹੋਣਗੇ ਤਾਂ ਹੀ ਰੋਜ਼ਗਾਰ ਸਾਡਾ ਜਿਹੜਾ ਉਹ ਆਉਣ ਵਾਲੀ ਪੀੜ੍ਹੀ ਨੂੰ ਰੋਜ਼ਗਾਰ ਮਿਲੇਗਾ। ਤੇ ਅ, ਇਹੀ ਹੈ ਕਿ ਅ, ਬਹੁਤ ਅੱਛੀ ਗੱਲ ਹੈ ਕਿ ਸਾਡੇ ਸਕੂਲ ਦੀ ਬੇਟੀ ਨੇ ਜਿਹੜਾ ਨਾਮ ਰੋਸ਼ਨ ਕੀਤਾ। ਧੰਨਵਾਦ।
ਬੱਚੇ ਨੂੰ ਇੱਕ ਗਾਈਡੈਂਸ ਦੀ ਲੋੜ ਸੀਗੀ। ਮਤਲਬ ਸ਼ੁਰੂ ਤੋਂ ਟੈਂਥ ਤੋਂ ਇਹਨੇ ਏਮ ਬਣਾ ਲਿਆ ਸੀਗਾ ਕਿ ਮੈਂ ਵੀ ਅੰਸ਼ੁਲ ਭਈਆ ਦੀ ਤਰ੍ਹਾਂ ਏਮਸ ਦੇ ਵਿੱਚ ਜਾਂ ਕਿਤੇ ਮੈਡੀਕਲ NEET ਕੁਆਲੀਫਾਈ ਕਰਕੇ ਅੱਛੇ ਮੈਡੀਕਲ ਕਾਲਜ 'ਚ ਐਡਮਿਸ਼ਨ ਲੈਣਾ ਹੈ। ਬਾਕੀ ਜਦੋਂ ਇਹਨੇ ਆਪਣੇ ਟੈਂਥ ਮੈਰਿਟ ਹਾਸਿਲ ਕੀਤੀ ਹੈ, ਬੜੀ ਖੁਸ਼ੀ ਹੋਈ। ਉਸ ਤੋਂ ਬਾਅਦ ਇਹ ਬੱਚਾ ਮੈਰੀਟੋਰੀਅਸ ਸਕੂਲ ਸ਼ਿਫਟ ਹੋ ਗਿਆ ਸੀਗਾ, ਪਰ ਫਿਰ ਵੀ ਇਹ ਸਾਡੇ ਕੰਟੈਕਟ ਵਿੱਚ ਰਹੀ। ਇਹਨੇ ਬੁੱਕਸ ਵਗੈਰਾ ਕਾਫੀ ਜੋ ਉਹਨੂੰ ਲੋੜ ਸੀਗੀ, ਜੋ ਕੁਝ ਸਾਡੇ ਕੋਲ ਗਾਈਡੈਂਸ ਸੀਗੀ, ਤੇ ਉਹ ਅਸੀਂ ਇਹਨੂੰ ਹੈਲਪ ਕੀਤੀ ਕਿ ਬੇਟਾ, ਇਹ ਬੁੱਕਸ ਤੋਂ ਸਟੱਡੀ ਕਰ, ਇਹ ਗਾਈਡੈਂਸ ਲੈ। ਤੇ ਬਾਕੀ ਬੱਚਾ ਖੁਦ ਹੀ ਹਾਰਡ ਵਰਕਿੰਗ ਸੀਗਾ ਔਰ ਇਹਦੇ ਹਾਰਡ ਵਰਕਿੰਗ ਸਦਕੇ ਹੀ ਇਸਨੇ ਕਾਮਯਾਬੀ ਹਾਸਲ ਕੀਤੀ ਹੈ।
ਅੱਜ ਕੱਲ੍ਹ ਜਿੱਥੇ ਮਾਪੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਾਉਣਾ ਚਾਹੁੰਦੇ ਨੇ, ਉਥੇ ਭਾਰਤੀ ਨੇ ਸਾਬਿਤ ਕਰ ਦਿੱਤਾ ਕਿ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਕੇ ਵੀ ਸੁਪਨੇ ਪੂਰੇ ਕੀਤੇ ਜਾ ਸਕਦੇ ਨੇ। ਭਾਰਤੀ ਮਿਸਾਲ ਹੈ ਉਹਨਾਂ ਸਾਰੇ ਬੱਚਿਆਂ ਅਤੇ ਮਾਪਿਆਂ ਲਈ ਜਿਹੜੇ ਸੋਚਦੇ ਨੇ ਕਿ ਜ਼ਿਆਦਾ ਪੈਸੇ ਖਰਚ ਕਰਕੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹ ਕੇ ਹੀ ਮੁਕਾਮ ਹਾਸਲ ਕੀਤੇ ਜਾ ਸਕਦੇ ਨੇ। ਜੇਕਰ ਤੁਹਾਡੇ ਅੰਦਰ ਜਜ਼ਬਾ ਹੋਵੇ ਤਾਂ ਤੁਸੀਂ ਪੱਥਰਾਂ ਨੂੰ ਚੀਰ ਕੇ ਵੀ ਆਪਣੀ ਮੰਜ਼ਿਲ ਤੱਕ ਪਹੁੰਚ ਸਕਦੇ ਹੋ। ਭਾਰਤੀ ਦੀ ਇਸ ਉਪਲਬਧੀ ਉੱਤੇ ਪੂਰੇ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਹੀ ਨਹੀਂ, ਸਗੋਂ ਪੂਰੇ ਪੰਜਾਬ ਨੂੰ ਮਾਣ ਹੈ। ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ, jagbani ਟੀਵੀ ਦੇ ਲਈ।